ਸਤਿ ਸ੍ਰੀ ਅਕਾਲ ਜੀ, Sandhu dairy farm sardulgarh ਤੇ ਸਵਾਗਤ ਹੈ। ਆਸ ਕਰਦੇ ਹਾਂ ਭਰਾਵੋ ਸਭ ਦੇ ਜਾਨਵਰ ਤੇ ਘਰ ਪਰਿਵਾਰ ਠੀਕ ਹੋਣਗੇ। ਸੱਜਣੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਤੁਹਾਡੇ ਵਰਗੇ ਭਰਾਵਾਂ ਨਾਲ ਹੀ ਕੰਮ ਚੱਲਦਾ। ਜਿਹੜੇ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਕਰਿਆ, ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ। ਅੱਜ ਪਹੁੰਚੇ ਸੀ ਮਾਨਸਾ ਮੰਡੀ, ਸੱਤ ਤਰੀਕ ਤੀਜਾ ਮਹੀਨਾ ਦੋ ਹਜ਼ਾਰ ਪੱਚੀ, ਦਿਨ ਸ਼ੁੱਕਰਵਾਰ। ਹਰ ਸ਼ੁੱਕਰਵਾਰ ਲੱਗਦੀ ਹੈ। ਤੁਹਾਨੂੰ ਦਿਖਾਉਣੇ ਟੌਪ ਦੇ ਨਗੀਨੇ, ਕੱਟੀਆਂ, ਬੱਛੀਆਂ, ਗਾਈਆਂ, ਸਭ ਕੁਝ ਦਿਖਾ ਦਾਂਗੇ। ਤੇ ਚੈਨਲ ਨੂੰ ਲਾਜ਼ਮੀ ਸਬਸਕ੍ਰਾਈਬ ਕਰਿਓ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਕਮੈਂਟਾਂ ਨਾਲ ਪਤਾ ਲੱਗ ਜਾਂਦਾ ਕੀ ਗੱਲਬਾਤ ਹੈ, ਕੀ ਘਾਟ ਬਾਤ ਹੈ। ਅੱਜ ਤੁਹਾਨੂੰ ਦਿਖਾਉਣੇ ਨਗੀਨੇ, ਆਜੋ ਬਾਈ। ਲੈ ਸੱਜਣੋ, ਗਾਂ ਚੈੱਕ ਕਰ ਲਓ। ਥਣ ਲੇਵੇ ਦੀ ਤਾਂ ਅਮਰੀਕਣਾ ਗਾਂ, ਉਹ ਦੂਜੀ ਇੱਧਰ ਹੀ ਮੇਲੇ ਵਾਲੀਆਂ ਗਾਈਆਂ ਵਾਂਗੂ ਕੜਕੱਲੀਆਂ ਕੱਢ ਰੱਖੀਆਂ। ਮੋੜ ਲਾ ਬਾਈ, ਬੜਾ ਫਿੱਟ ਲੇਵਾ ਕਰਮਾਂ ਵਾਲੀ ਦਾ, ਥੋੜੀ ਮਿਕਸ ਵੀ ਮਾਰਦੀ ਆ ਮੈਨੂੰ ਤਾਂ ਲੱਗਦਾ। ਇੱਥੋਂ ਚੈੱਕ ਕਰ ਲਓ ਯਾਰ, ਇਹ ਥਣ ਲੇਵਾ ਬਹੁਤ ਘੱਟ ਗਾਈਆਂ ਨੂੰ ਮਿਲਦਾ ਜਿਹੜਾ ਇਹਦੇ ਲੱਗਿਆ ਕਰਮਾਂ ਵਾਲੀ ਦੇ। ਪੁੱਛਦੇ ਆ ਬਾਈ ਨੂੰ ਕਿੰਨੇ ਦਿਨਾਂ ਦੀ ਸੂਈ ਹੈ, ਕੀ ਗੱਲਬਾਤ ਹੈ, ਕੀ ਰੇਟ ਹੈ ਤੇ ਕਿਹੜਾ ਪਿੰਡ ਹੈ। ਹਾਂ, ਇੱਥੇ ਖੜ ਸੈੱਟ ਜੀ ਹੋ ਕੇ। ਬੜਾ ਫਿੱਟ ਲੇਵਾ ਯਾਰ, ਮੱਝਾਂ ਵਾਲਾ ਥਣ ਲੱਗਿਆ। ਕੱਦ ਕਾਠ ਦੀ ਬਹੁਤ ਵੱਡੀ ਹੈ, ਲੰਬਾਈ ਬਹੁਤ ਆ। ਪੁੱਛਦੇ ਆ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਹੈ ਵੀਰੇ?
ਰੱਲੀ।
ਕਰੰਡੀ?
ਰੱਲੀ ਰੱਲੀ ਹਾਂਜੀ।
ਰੱਲੀ। ਅੱਛਾ, ਇੱਧਰ ਕਿੱਥੇ ਕੁ ਵੀਰੇ ਰੱਲੀ?
ਬੁਢਲਾਡੇ ਕੋਲ ਆ ਜੀ।
ਬੁਢਲਾਡੇ ਉੱਤੇ ਰੱਲੀ, ਜ਼ਿਲ੍ਹਾ ਮਾਨਸਾ ਹੈਗਾ ਨਾ?
ਜ਼ਿਲ੍ਹਾ ਮਾਨਸਾ ਜੀ।
ਵਪਾਰ ਦਾ ਬਾਈ ਕੰਮ ਆ ਤੇਰਾ?
ਨਹੀਂ ਨਹੀਂ ਜੀ, ਘਰੇਲੂ ਹੈ।
ਅੱਛਾ, ਘਰ ਦੀ ਘਰ ਦੀ ਹੈ ਬਾਈ।
ਹਾਂਜੀ।
ਕਿੰਨੇ ਦਿਨ ਹੋ ਗਏ ਸੂਈ ਨੂੰ ਇਹਨੂੰ?
ਇਹਨੂੰ ਚੌਥਾ ਦਿਨ ਆ ਜੀ।
ਕੈ ਕਹਿਮਾ ਸੂਆ ਬਾਈ?
ਦੂਜਾ ਜੀ।
ਦੂਜਾ ਸੂਆ।
ਹਾਂਜੀ।
ਪਹਿਲਾਂ ਤੇਰੇ ਕੋਲ ਹੈਗੀ ਸੀ ਕਿ ਲੈ ਕੇ ਆਏ ਸੀ?
ਨਾ, ਪਹਿਲਾਂ ਇਹ ਲੈ ਕੇ ਆਂਦੀ ਸੀ।
ਅੱਛਾ, ਲੈ ਕੇ ਆਏ। ਦੁੱਧ ਕਿੰਨਾ ਬਾਈ ਹੁਣ?
ਹੁਣ ਉੱਨੀ ਕਿਲੋ ਹੈ ਜੀ।
ਤਿਆਰ ਆ ਬਾਈ?
ਹਾਂਜੀ, ਤਿਆਰ ਆ। ਚਾਰ ਦਿਨਾਂ ਦੀ ਸੂਈ ਥੱਲੇ।
ਹੈਗਾ ਉੱਨੀ?
ਹਾਂਜੀ, ਉੱਨੀ ਤੋਲ ਕੇ ਲੈ ਜਾਓ।
ਜੇ ਕੋਈ ਚੋ ਕੇ ਮੰਗੇ ਸਾਈ ਕਰ ਲੇ ਕੋਈ ਨਾ।
ਜੇ ਦੋ ਡੰਗ ਚ ਚਾਰ ਡੰਗ, ਹਾਂਜੀ, ਸਹੀ ਗੱਲ।
ਮਗਰ ਬੱਛੀ ਆ ਗਈ ਮਿੱਤਰੋ, ਬੱਛੀ ਬਹੁਤ ਟੌਪ ਦੀ ਹੈ। ਤੇ ਆਹ ਗਾਂ ਆ ਗਈ ਬਾਈ ਦੀ, ਉੱਨੀ ਕਿਲੋ ਦੁੱਧ ਤਿਆਰ ਆ ਹੁਣ, ਚੌਥਾ ਕੁ ਦਿਨ ਆ ਸੂਈ ਨੂੰ। ਤੇ ਰੇਟ ਬਾਈ ਕੀ ਆ ਗਿਆ ਜਾਇਜ਼ ਦਾ?
ਰੇਟ ਜੀ ਇੱਕ ਚਾਲੀ ਮੰਗਦੇ, ਇੱਕ ਪੱਚੀ ਦੀ ਦੇਵਾਂਗੇ।
ਇੱਕ ਪੱਚੀ ਦੇ।
ਹਾਂਜੀ।
ਬਾਕੀ ਦੁੱਧ ਹਜੇ ਚੌਥਾ ਕੁ ਦਿਨ ਹੀ ਆ, ਦੁੱਧ ਤਾਂ ਕਰੂਗੀ ਹੋਰ ਵੀ। ਤੇ ਬਾਕੀ ਅਗਲੇ ਸਮਾਈ ਤੇ ਆ ਜਾਂਦਾ। ਤੇ ਮੋਬਾਈਲ ਨੰਬਰ ਬੋਲੀ ਬਾਈ ਤੇਰਾ।
ਬਾਹਠ ਤਿੰਨ ਅਠਾਨਵੇਂ ਜੀ, ਬਾਈ ਛੇ ਤਿਹੱਤਰ।
ਹਾਂਜੀ ਬਾਈ। ਨਾਂ ਕੀ ਹੈ ਬਾਈ ਆਪਣਾ?
ਹਰਜਿੰਦਰ ਸਿੰਘ।
ਰਜਿੰਦਰ ਕੁਮਾਰ ਬਾਈ ਦਾ ਨਾਂ, ਕਰ ਲਿਓ ਸੰਪਰਕ। ਪਿੰਡ ਰੱਲੀ, ਬੁਢਲਾਡਾ ਸ਼ਹਿਰ ਰਹਿ ਗਿਆ। ਤੇ ਮਿਲਿਆ ਲਿਓ ਹੁਣ ਬਾਈ ਨੂੰ। ਮੈਂ ਤੁਹਾਨੂੰ ਕੱਟੀਆਂ ਦਿਖਾਉਣਾ ਚਾਰ। ਉਹ ਬਾਈ ਯਾਰ ਡਿਲੀਟ ਹੋ ਗਈ ਉਹ। ਹੋਇਆ ਕੱਟੀ ਬਹੁਤ ਟੌਪ ਵਾਲਾ, ਅਠਾਈ ਹਜ਼ਾਰ ਰੁਪਿਆ, ਸਤਾਈ ਹਜ਼ਾਰ ਰੁਪਿਆ ਤੇ ਬਾਈ ਬਾਈ ਹਜ਼ਾਰ ਰੁਪਿਆ। ਬਾਈ ਕੋ ਆ ਬਲੂ ਕੋਟਲੀ ਸੀ ਪਿੰਡ ਬਾਈ, ਕਿਹੜਾ ਪਿੰਡ ਸੀ?
ਬਾਲੀਆਂ ਬਾਈ।
ਬਾਲੀਆਂ, ਕੱਟੂ ਵਾਲੀਆਂ, ਸੱਚ ਭੁੱਲ ਗਿਆ ਭਰਾਵਾ, ਮੈਂ ਤਾਂ ਵੀਡੀਓ ਦੇ ਹੱਥ ਵੱਜ ਗਿਆ। ਪਰਲੀ ਤਾਂ ਸੀਲ ਹੋ ਗਈ ਤੇਰੀ ਕੱਟੀ ਹੈ ਨਾ ਬਾਈ?
ਹਾਂਜੀ।
ਤੇ ਨੰਬਰ ਬੋਲ ਦੇ ਦੁਬਾਰੇ।
ਅਠਾਨਵੇਂ ਸੱਤ ਸੌ ਬਾਹਠ ਬਾਈ, ਉਨਾਨਵੇਂ ਜ਼ੀਰੋ ਉਣੰਜਾ।
ਹਾਂਜੀ ਬਾਈ। ਉਨਾਨਵੇਂ ਜ਼ੀਰੋ ਉਣੰਜਾ ਰੇਟ ਤੁਹਾਨੂੰ ਦੱਸਤਾ ਤੇ ਮਿਲਿਆ ਲਿਓ ਬਾਈ ਨੂੰ ਫੋਨ।
ਬਾਈ ਹਜ਼ਾਰ।
ਆ ਆ ਗਿਆ ਬਾਈ, ਕੱਟੀਆਂ ਦਾ ਕੰਮ ਕਰਦਾ ਬਾਈ ਚੰਗਾ, ਬਹੁਤ ਵਧੀਆ। ਧੰਨਵਾਦ ਬਾਈ, ਵਧੀਆ ਜਿਹੜਾ ਕੰਮ ਕਰੀ ਜਾਂਦਾ। ਲਿਆ ਲਿਆ ਤੁਹਾਡੇ ਕੋਲ ਪੇਸ਼ ਕਰੀ ਜਾਂਦਾ ਬਾਈ। ਆਹ ਜੈਡ ਬਲੈਕ ਕੱਟੀਆਂ ਬਾਈ ਕੋਲ ਚੰਗੀਆਂ ਨੇ ਸਾਰੀਆਂ। ਮਿਲਿਆ ਲਿਓ ਫੋਨ ਬਾਈ ਨੂੰ। ਲੈ ਸੱਜਣਾ, ਇੱਕ ਨਾ ਬਾਈ ਬੱਚੀਆਂ ਲੈ ਕੇ ਆਇਆ, ਬੱਚੀਆਂ ਬਹੁਤ ਟੌਪ ਦੀਆਂ, ਨਿੱਕੀਆਂ ਨਿੱਕੀਆਂ ਯਾਰ। ਇੱਕ ਆ ਗਈ, ਇੱਕ ਆ ਗਈ, ਜਰਸੀ 'ਚ ਮਿਕਸ ਜੀ। ਪੁੱਛਾਂਗੇ ਬਾਈ ਨੂੰ ਕੀ ਰੇਟ ਆ, ਕੀ ਗੱਲਬਾਤ ਆ, ਕਿਹੜਾ ਪਿੰਡ ਹੈ। ਛੋਟੇ ਛੋਟੇ ਬੱਚੀਆਂ ਬਹੁਤ ਮੰਗਦੇ ਯਾਰ। ਆ ਗਿਆ ਦੋ, ਇੱਕ ਆ ਗਈ,
ਤੋਕੜ ਗੱਬਣ ਮੈਂ ਦੀ ਬਣਾਉਣੀ ਆ ਉਹਦੀ।
ਬਣਾ ਦਿੰਦਾ ਹਟ ਜਾ ਇੱਕ ਮਿੰਟ। ਪੁੱਛਦੇ ਆ ਬਾਈ ਨੂੰ ਕੀ ਰੇਟ ਆ, ਕੀ ਗੱਲਬਾਤ ਆ। ਬੱਚਿਆਂ ਵਾਲੇ ਫੋਨ ਬੜੇ ਆਉਂਦੇ ਆ ਬਾਈਆਂ ਦੇ, ਇੱਥੋਂ ਚੈੱਕ ਕਰ ਲਓ। ਬਾਬੇ ਸਤਿ ਸ੍ਰੀ ਅਕਾਲ। ਕਿਹੜਾ ਪਿੰਡ ਆ ਬਾਬੇ?
ਢਿੱਲਵਾਂ ਜੀ।
ਢਿੱਲਵਾਂ, ਬੁਰਜ ਢਿੱਲਵਾਂ।
ਨਾ ਤਪੇ ਕੋਲੇ ਢਿੱਲਵਾਂ, ਢਿੱਲਵਾਂ ਮੋੜ।
ਅੱਛਾ, ਤੇ ਕੈ ਬੱਚੀਆਂ ਲੈ ਕੇ ਆਏ ਬਾਬੇ ਅੱਜ?
ਪੰਜ ਲੈ ਗਏ।
ਪੰਜ। ਇੱਕ ਆ ਗਈ ਹੈਨਾ?
ਨਾ ਨਾ,
ਅੱਛਾ, ਚਾਰ ਆ, ਤਿੰਨ ਉਹ ਆ ਗਿਆ, ਪੰਜ ਆ ਗਿਆ।
ਦੋ ਉਹਦੇ।
ਤੇ ਕੀ ਰੇਟ ਆ ਬਾਬੇ ਜੀ ਇਹਦੀ ਗੱਲ ਕਰੀਏ ਲਾਲ ਦਾ?
ਪੰਦਰਾਂ ਹਜ਼ਾਰ ਰੇਟ ਸਾਰੀਆਂ ਦੀ।
ਅੱਛਾ, ਦੜਾ ਹੀ ਹੈ। ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਰੇਟ ਹੈ। ਉਮਰ ਕਿੰਨੀ ਕੁ ਇਹਨਾਂ ਦੀ?
ਉਹ ਕੋਈ ਦਸ ਮਹੀਨੇ ਦੀ, ਬਾਰਾਂ ਦੀ ਆਏ।
ਗਿਆਰਾਂ ਬਾਰਾਂ ਮਹੀਨਿਆਂ ਦੀਆਂ, ਥੱਲੋਂ ਵੀ ਚੰਗੀਆਂ ਯਾਰ ਇਹ ਤਾਂ। ਹਾਂ, ਝੋਲੀਆਂ ਪੱਟੀਆਂ ਖੜੀਆਂ ਦੋ। ਆਹ ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਰੇਟ ਆ ਸਾਰੀਆਂ, ਤਿੰਨਾਂ ਦਾ, ਪੰਜਾਂ ਦਾ। ਤੇ ਬਾਬੇ ਘਰੋਂ ਮਿਲ ਜਾਂਦੀ ਬੱਚੀ ਤੁਹਾਡੇ?
ਹਾਂਜੀ ਹਾਂ।
ਮੋਬਾਈਲ ਨੰਬਰ ਬੋਲ ਦੇ ਮਾੜਾ ਜਿਹਾ।
ਅਠਾਨਵੇਂ ਸੱਤ ਸੌ ਪੱਚੀ ਉਣੰਜਾ ਅੱਠ ਸੌ ਪੰਦਰਾਂ, ਅੱਠ ਸੌ ਪੰਦਰਾਂ।
ਹਾਂਜੀ, ਉਣੰਜਾ ਅੱਠ ਸੌ ਪੰਦਰਾਂ। ਮੈਂ ਬਾਈ ਤੋਂ ਬੱਚੀਆਂ ਲੈ ਲਿਆ ਕਰੋ ਮਿੱਤਰੋ, ਬੱਚੀਆਂ ਵਾਲੇ ਬਹੁਤ ਫੋਨ ਕਰਦੇ ਆ ਬਾਈ। ਪਿੰਡ ਢਿੱਲਵਾਂ ਬਾਈ ਦਾ, ਤਪੇ ਕੋਲੇ। ਬੱਚੀਆਂ ਚੰਗੀਆਂ ਬਾਈ ਕੋਲੇ ਸਾਰੀਆਂ। ਮੰਡੀ ਬਹੁਤ ਭਰੀ ਅੱਜ ਹੈ, ਮੰਦਾ ਜਾਨਵਰ ਵਾਲੇ ਆ। ਇਹ ਆ ਮਾਨਸਾ ਮੰਡੀ, ਪੂਰੀ ਫੁੱਲ ਭਰੀ ਹੋਈ, ਗਚਾ ਗਚ ਗੱਲ ਕਰ, ਗਾਹਕ ਹੈ ਨਹੀਂ, ਹੈ ਮੰਦਾ। ਬੜਾ ਵੱਡਾ ਕੱਦ ਕਾਠ ਆ ਮੱਝ ਦਾ। ਮਿਲਦੇ ਆ ਬਾਈ ਨੂੰ, ਕੀ ਗੱਲਬਾਤ ਆ, ਕਿੰਨਾ ਦੁੱਧ ਲੈ ਸੱਜਣੋ। ਮੱਝ ਬੜਾ ਵੱਡਾ ਕੱਦ ਕਾਠ ਆ ਯਾਰ, ਪਤਲੀ ਚਮੜੀ, ਲੇਵੇ ਲੂਵੇ ਦੀ ਬੜੀ ਸਾਫ ਦਾਣਾ ਆ। ਨਾੜਾਂ ਨੂੜਾਂ ਦੇਖੋ ਲੇਵੇ ਤੇ, ਕੱਲਾ ਕੱਲਾ ਥਣ ਐ ਗੋਲ ਲੇਵਾ, ਉਹ ਬੈਠਾ ਬੱਚਾ ਇਹਦਾ। ਤੇ ਪੁੱਛਾਂਗੇ ਬਾਈ ਨੂੰ ਕੀ ਰੇਟ ਆ, ਕੀ ਗੱਲਬਾਤ ਆ, ਕਿੰਨੇ ਰੁਪਈਆਂ ਦੀ ਹੈ। ਬਾਕੀ ਕੱਦ ਬਹੁਤ ਵੱਡਾ ਯਾਰ, ਕੱਦ ਤਾਂ ਇੱਥੋਂ ਦਾ ਹੀ ਆਉਂਦੇ ਆ, ਪੂਰੇ ਵੱਡੇ ਕੱਦ ਆ।
ਲੇਵੇ ਲੂਵੇ ਦਾ ਕੰਡੇ ਕੱਢ ਰੱਖਿਆ। ਪੁੱਛਦੇ ਆ ਬਾਈ ਨੂੰ ਕੀ ਰੇਟ ਹੈ, ਕੀ ਗੱਲਬਾਤ ਹੈ, ਕਿੰਨੇ ਰੁਪਈਆਂ ਦੀ ਹੈ।
ਇੱਕ ਸੱਤਰ ਰੇਟ।
ਇਹ ਕਿਵੇਂ ਸੂਏ ਇਹ? ਕਿੱਦੇ ਸੂਈ ਹੈ? ਰਾਤ ਸੂਈ ਹੈ। ਪਿੰਡ ਕਿਹੜਾ ਵੀਰ ਆਪਣਾ? ਖਾਸ਼ੀ ਮਾਨਸਾ ਪਿੰਡ ਆ। ਤੁਹਾਨੂੰ ਮੱਝ ਤੋਰ ਕੇ ਦਿਖਾਈ ਆ ਮਿੱਤਰੋ, ਬੜਾ ਵੱਡਾ ਕੱਦ ਕਾਠ ਆ। ਲੇਵੇ ਲੂਵੇ ਦੀ ਚੰਗੀ ਹੈ। ਮਗਰ ਆ ਗਿਆ ਕੱਟਾ। ਬਾਕੀ ਤੋਰ ਕੇ ਦੁਬਾਰੇ ਦਿਖਾ ਦਿੰਨੇ।
ਦੁੱਧ ਕਿੰਨਾ ਕੱਢਿਆ ਪਹਿਲਾਂ?
ਪਤਲੀ ਚਮੜੀ ਆ, ਮੰਡੀ ਦੀ ਸ਼ਾਨਦਾਰ ਮੱਝ ਹੈ ਯਾਰ। ਚਮੜੀ ਚੁਮੜੀ ਜਮਾ ਪਤਲੀ ਹੈ, ਐ ਲੇਵਾ ਕੰਡੇ ਕੱਢ ਰੱਖਿਆ। ਇੱਥੇ ਚੈੱਕ ਕਰ ਲਓ ਨਾੜਾਂ ਨੂੜਾਂ। ਜੇ ਮਿੱਤਰੋ ਮੱਝ ਭਰ ਜੇ ਨਾ, ਬਾਹਲਾ ਵੱਡਾ ਕੱਦ ਕਾਠ ਕਰੂਗੀ। ਕੱਦ ਤਾਂ ਕਰਮ ਵਾਲੀ ਦਾ ਹੋਣੀ ਚੰਗਾ। ਲੇਵੇ ਲੂਵੇ ਦੀ ਕੱਲਾ ਕੱਲਾ ਥਣ ਪਿਆ। ਪੁੱਛਦੇ ਬਾਈ ਨੂੰ ਕਿੰਮਾ ਸੂਆ। ਰਾਤ ਦੀ ਸੂਈ ਹੋਈ ਹੈ। ਇੱਕ ਲੱਖ ਤੇ ਸੱਤਰ ਹਜ਼ਾਰ ਰੇਟ ਆ। ਰਾਤ ਦੀ ਸੂਈ ਆ, ਬੱਚਾ ਮਗਰ ਕੱਟਾ। ਫਿਰ ਮੋਬਾਈਲ ਨੰਬਰ ਬੋਲਦੇ ਮਾੜਾ।
ਚੁਰਾਨਵੇਂ ਛੇ ਸੌ ਤੀਹ ਬਹੱਤਰ ਨੌ ਸੌ ਚਾਰ।
ਹਾਂਜੀ ਬਾਈ। ਬਹੱਤਰ ਨੌ ਸੌ ਚਾਰ। ਉਹ ਮੱਝਾਂ ਤੁਹਾਡੇ ਕੋਲ ਮਿਲ ਜਾਂਦੀਆਂ ਵਧੀਆ?
ਹਾਂਜੀ।
ਬਾਈਆਂ ਕੋਲ ਮੱਝਾਂ ਮੋ ਟੌਪ ਕਲਾਸ ਦੀਆਂ ਹੁੰਦੀਆਂ ਯਾਰ। ਆਹ ਬੱਚਾ ਪਿਆ ਇੱਕ ਆ ਦੇ ਕੋਲੇ ਦਾ ਬਾਈ ਦੇ ਮੋਢੇ ਤੱਕ ਆਉਂਦੀ ਐ। ਐਡਾ ਕੱਦ ਹੋਣਾ ਹੀ ਨਹੀਂ ਮਿਲਿਆ ਕਿਸੇ ਦਾ। ਮੈਂ ਸੱਜਣਾ ਕਹਣਾ ਬਾਈ ਮਿਲਿਆ ਕੱਟੀਆਂ ਵਾਲਾ। ਨਿੱਕੀਆਂ ਨਿੱਕੀਆਂ ਕੱਟੀਆਂ, ਜੇ ਕਿਸੇ ਨੇ ਖਰੀਦਣੀ ਨਾ ਬਾਈ ਨਾ ਕਰੇ। ਕਾ ਬੱਚੀ ਨਿੱਕੀ ਜੀ ਬਾਈ ਕੋਲੇ। ਪੰਜ ਛੇ ਕੱਟੀਆਂ ਆ ਗਈਆਂ। ਬਾਕੀ ਕੱਟੀਆਂ ਪਾਲ ਲਿਆ ਕਰੋ ਮੈਂ ਸੱਜਣੋ, ਆਉਣ ਵਾਲਾ ਟਾਈਮ ਇਹਨਾਂ ਦੇ ਆਊਗਾ। ਜਿਹੜਾ ਆਉਣ ਵਾਲਾ ਟਾਈਮ ਆ ਨਾ, ਕੱਟੀਆਂ ਦਾ ਆਉਣਾ। ਹਾਂ ਦੇਖ ਯਾਰ, ਨੀਲੀ ਰਾਵੀ ਕੀ ਬਾਤ ਆ ਯਾਰ। ਕੀ ਪਿੱਠ ਪੜਾ ਇਹਦਾ ਕੱਟੀ ਦਾ। ਥੱਲੋਂ ਵੀ ਐ ਹੋਊ ਜਮਾ। ਉੱਪਰ ਚੈੱਕ ਕਰ ਲਾ ਦੇ। ਥਣਾ ਥਣਾ ਝੋਲੀ ਯਾਰ ਵਧੀਆ ਇਹਨਾਂ ਦੀ, ਇਹਦੇ ਤਾਂ ਉਹੀ ਦੇ ਜੂਗੀ। ਪਿਓਰ ਨੀਲੀ ਰਾਵੀ ਦੀ ਕੱਟੀ ਐ। ਇਹ ਕਾਲੀਆਂ ਆ ਗਈਆਂ ਬਾਈ। ਬਾਈ ਬਰੀਡ ਝਲਕਦੀ ਹੈ ਬਾਈ, ਬਲੈਕ ਹੀ ਬਰੀਡ ਆਇਆ। ਹੋਰ ਤਾਂ ਕੱਟੀ ਨਹੀਂ ਹੈਗੀ ਬਾਈ ਕੋਲੇ ਕੋਈ। ਥਣਾ ਥਣਾ ਚੈੱਕ ਕਰ ਲਓ, ਜੈਡ ਬਲੈਕ ਪਿਓਰ। ਕੱਟੀ ਦਾ ਚਗਾਠਾ ਦੇਖੋ ਕੀ ਚੀਜ਼ ਹੈ ਯਾਰ, ਪਿੱਠ ਪੜਾ ਕਿੰਨਾ ਲੰਮਾ। ਇਹ ਆ ਗਈ ਬਾਈ ਦੀ ਇੱਕ, ਇਹ ਆ ਗਈ, ਇਹ ਆ ਗਈ, ਇੱਕ ਉਹ ਆ ਗਿਆ। ਸਿਰੇ ਤਾਂ ਹੀ ਆ ਗਿਆ। ਬਾਕੀ ਰੇਟ ਪੁੱਛਦੇ ਆ ਬਾਈ ਨੂੰ ਕੱਲੀ ਕੱਲੀ ਦਾ ਕੀ ਰੇਟ ਹੈ, ਕਿੰਨਾ ਨੰਬਰ ਹੈ, ਕੀ ਗੱਲਬਾਤ ਆ। ਆ ਜਾਓ ਪੁੱਛਦੇ ਆ। ਅੱਛਾ ਚਲ ਅੱਠ ਆ ਗਿਆ, ਲੰਮੀ ਹੋ ਜੂ ਵੀਡੀਓ ਯਾਰ। ਬਾਈ ਕੋਲੇ। ਪਿੰਡ ਕਿਹੜਾ ਵੀਰ ਆਪਣਾ?
ਜੌਲਾਂ ਪਿੰਡ ਆ ਬਾਈ, ਰਾਏਕੋਟ ਦੇ ਕੋਲ।
ਬੜੀ ਦੂਰੋਂ ਆਇਆ ਬਾਈ ਯਾਰ ਹਨਾ।
ਹਾਂਜੀ ਹਾਂਜੀ।
ਬਾਕੀ ਲਈ ਬਾਈ ਬਰੀਡ ਹੀ ਫਿਰਦਾ ਭਰਾਵੋ ਸਿਰੇ ਤੱਕ।
ਤੇ ਮੋਬਾਈਲ ਨੰਬਰ ਬੋਲ ਪਹਿਲਾਂ ਤੇਰਾ।
ਬਾਈ ਅਠਾਸੀ ਸੱਤ ਇੱਕੀ ਛਿਆਹਠ ਤਿੰਨ ਅੱਸੀ ਜੀ।
ਛਿਆਹਠ ਤਿੰਨ ਅੱਸੀ। ਨਾਮ ਕੀ ਹੈ ਬਾਈ ਆਪਣਾ?
ਮਣੀ ਹੈ ਵੀਰੇ।
ਇੱਧਰ ਹੀ ਖੜ ਜਾ ਮਾੜਾ ਜਿਹਾ, ਫਿਰ ਪਤਾ ਲੱਗ ਜਾਂਦਾ ਨਾ। ਮਣੀ, ਮਣੀ ਪਿੰਡ ਕਿਹੜਾ ਸੀ?
ਹਾਂਜੀ ਬਾਈ, ਜੌਲਾ ਪਿੰਡ ਆਪਣਾ, ਜ਼ਿਲ੍ਹਾ ਲੁਧਿਆਣਾ ਜੀ।
ਜ਼ਿਲ੍ਹਾ ਲੁਧਿਆਣਾ, ਰਾਏਕੋਟ ਦੇ ਨੇੜੇ।
ਹਾਂਜੀ ਮਲੇ ਹਾਂਜੀ, ਬਰਨਾਲਾ ਬਾਈ ਪੈਂਤੀ ਕਿਲੋਮੀਟਰ ਆਪਾਂ ਨੂੰ, ਲੁਧਿਆਣਾ ਪੰਤਾਲੀ ਕਿਲੋਮੀਟਰ ਹੈ ਜੀ, ਜਗਰਾਵਾਂ ਅਠਾਈ ਕਿਲੋਮੀਟਰ ਹੈ ਜੀ।
ਠੀਕ ਹੈ, ਠੀਕ ਹੈ। ਕਿੰਨੀਆਂ ਕੱਟੀਆਂ ਰੱਖਦਾ ਬਾਈ ਤੂੰ?
ਬਾਈ ਆਪਣੇ ਕੋਲ ਕੱਟੀਆਂ ਵੀਹ ਬਾਈ।
ਮਿਲ ਜਾਂਦੀਆਂ ਜੇ ਕਿ ਸੱਜਣ ਨੇ ਚੰਗੀ ਕੱਟੀ ਲੱਗੇ।
ਹਾਂਜੀ ਹਾਂਜੀ।
ਅੰਦਾਜ਼ਾ ਦੱਸ ਰੇਟ ਜਾਂ ਕਿੱਥੋਂ ਕੁ- ਅੱਜ ਮੈਂ ਆ ਬੈਠੀ ਆ, ਨੇੜੇ ਲਾ ਦੇ ਮਾੜਾ ਜਿਹਾ ਕੰਮ।
ਇਹ ਤਾਂ ਬਾਈ ਬਰੀਡ ਦੀ ਕੱਟੀ ਆ, ਪੂਰੀ ਕਾਲੀ ਪੂਸਾ ਕੱਟੀ ਜੀ।
ਨਹੀਂ, ਕੱਟੀ ਬਹੁਤ ਚੰਗੀ ਹੈ, ਕੱਟੀ ਤਾਂ ਦਿਖਾ ਦੀ ਆਪਾਂ।
ਹਾਂਜੀ ਹਾਂਜੀ।
ਰੇਟ ਦੱਸ ਦੇ, ਕੋਈ ਗੱਲ ਨਹੀਂ।
ਚਾਲੀ ਕੁ ਹਜ਼ਾਰ ਰੁਪਏ ਵੀਰੇ ਰੇਟ।
ਨਹੀਂ ਕੋਈ ਬਾਹਲਾ ਨਹੀਂ ਬਾਈ ਯਾਰ, ਕਿਉਂ ਟੈਨਸ਼ਨ ਲਈ ਰੇਟ ਦੱਸਣ ਲੱਗਿਆ। ਬਾਕੀ ਰੇਟ ਬਾਈ ਨੇ ਜਾਇਜ਼ ਹੀ ਕਰਿਆ, ਉਹਦੇ ਹਿਸਾਬ ਨਾਲ ਮਿਲਿਆ ਲਿਓ। ਫੋਨ ਨੰਬਰ ਕਿੰਨਾ ਸੀ ਬਈ ਆਪਣਾ?
ਅਠਾਸੀ ਸੱਤ ਇੱਕੀ ਛਿਆਹਠ ਤਿੰਨ ਅੱਸੀ। ਹੈਲੋ, ਸਤਿ ਸ਼੍ਰੀ ਅਕਾਲ ਭੈਣੇ।
ਨਾ ਮਣੀ, ਨਾ ਮਣੀ ਆ ਬਾਈ ਦਾ। ਕੱਟੀਆਂ ਬਾਈ ਕੋਲੇ ਬਹੁਤ ਚੰਗੀਆਂ ਆ, ਜੇ ਕਿਸੇ ਨੇ ਲੈਣੀ ਹੋ ਲੈ ਲਿਆ ਕਰੋ। ਇੱਕ ਆ ਨੀਲੀ ਦਾ ਵੀ ਆ ਬਾਈ ਕੋਲ, ਨੀਲੀ ਦਾ ਪੁੱਛ ਲੈਂਦੇ।
ਚਾਲੀ।
ਨੀਲੀ ਦਾ ਪੈਂਤੀ ਹਜ਼ਾਰ ਰੁਪਿਆ। ਤੇ ਨੰਬਰ ਦੇ ਦਿਓ ਸਾਨੂੰ, ਬਾਈ ਨਾਲ ਸੰਪਰਕ ਕਰ ਲਓ। ਕੱਟੀਆਂ ਪਾ ਲਿਆ ਕਰੋ ਭਰਾਵਾ, ਕੱਟੀਆਂ ਬਹੁਤ ਟੌਪ ਕਲਾਸ ਦੇ ਆ ਬਾਈ ਕੋਲ। ਲੈ ਸੱਜਣ, ਹੁਣ ਤੁਹਾਨੂੰ ਬਹਿੜਾਂ ਦਿਖਾਉਣ ਲੱਗੇ ਆ, ਘੱਟ ਮੁੱਲ ਵਾਲੇ ਹਾੜੀ ਟਪਾ ਦੇਣਗੀਆਂ ਤੁਹਾਡੀ ਇਹ। ਤਾਂ ਲੈ ਕੇ ਆਇਆ ਬਾਈ ਕਾ ਸੀ, ਇੱਕ ਆ ਗਈ ਲਾਲ। ਹਾੜੀ ਵਾਲੇ ਤੋਹਫੇ ਆ, ਹਾੜੀ ਵਧੀਆ ਲੰਘਾ ਦੇਣਗੀਆਂ। ਬਾਈ ਕੀ ਹਾਲ ਹੈ?
ਵਧੀਆ।
ਕਿਹੜਾ ਪਿੰਡ ਆ ਵੀਰੇ?
ਟਾਲੀਆਂ ਬਈ।
ਟਾਲੀਆਂ। ਬਾਈ ਆ ਬੱਚੀਆਂ ਦੇਖੀਆਂ ਯਾਰ, ਉਹ ਕੰਮਾਂ ਸੂਆ ਬੱਚੀ ਆਪਣੀ ਲਾਲ
ਉਹ ਬਾਈ ਪਹਿਲਣਾ।
ਆਹ ਬੱਚਾ ਉਹਦਾ।
ਹਾਂ, ਬੱਚਾ ਇਹਦਾ।
ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਤੇਰਾਂ ਚੌਦਾਂ ਦਿਨ ਹੋ ਗਏ।
ਕਿੰਨਾ ਦੁੱਧ ਆ ਬਾਈ ਹੁਣ
ਦੁੱਧ ਹੈਗਾ ਅੱਠ।
ਹੈਗਾ? ਮਿੱਤਰੋ ਹੋਊ ਵੀ ਸੰਗਣਾ ਦਾ ਦੁੱਧ, ਹਾੜੀ ਵਾਲਾ ਕੰਮ ਬਾਹਲਾ ਵਧੀਆ ਟਪਾਉਣਗੀਆਂ। ਤੇ ਰੇਟ ਕੀ ਆ ਬਾਈ ਇਹਦਾ?
ਪੈਂਤੀ ਹੈ।
ਇਹਦਾ ਪੈਂਤੀ ਹੈ। ਮਾਨ ਤਾਨ ਮਾਨ ਤਾਨ ਹੋ ਜੂ ਬਾਈ।
ਕਰ ਦਾਂਗੇ ਬਈ।
ਇੱਕ ਆਹ ਨਾਲ ਖੜੀ ਆਪਣੀ, ਇਹ ਸੂਈ ਹੋਈ ਆ?
ਇਹ ਸੂਈ ਹੋਈ ਹੈ।
ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ ਨੂੰ?
ਇਹ ਪੰਦਰਾਂ ਕੁ ਦਿਨ ਹੋ ਗਏ।
ਤੇ ਦੁੱਧ ਬਾਈ ਕਿੰਨਾ ਆਉਣਾ ਦਾ?
ਦੁੱਧ ਬਈ ਇਹਦਾ ਚੌਦਾਂ ਕਿਲੋ।
ਬੱਚਾ ਹੈਗਾ ਦਾ?
ਬੱਚਾ ਇਹਦਾ ਮਰਿਆ।
ਅੱਛਾ, ਬੱਚਾ ਮੈਂ ਠੰਡੀ ਮਿਲ ਜਾਂਦੀ ਹੈ, ਟੀਕੇ ਟੂਕੇ ਦੀ ਲੋੜ ਪੈਂਦੀ ਨਾ?
ਜਮਾ ਓਕੇ। ਨਾ ਨਾ, ਕੋਈ ਚੱਕਰ ਨਹੀਂ।
ਅੱਛਾ, ਇਹਦਾ ਕੀ ਰੇਟ ਆ ਬਾਈ?
ਇਹਦਾ ਵੀ ਪੈਂਤੀ ਹੈ।
ਲੈ ਸੱਜਣੋ, ਤੁਹਾਡੀ ਹਾੜੀ ਹੂੜੀ ਤਾਂ ਬਾਹਲਾ ਵਧੀਆ ਟਪਾਉਣਗੀਆਂ ਗਾਈਆਂ, ਬਹੁਤ ਵਧੀਆ। ਇੱਕ ਬਾਈ ਆ ਨਾਲ ਖੜੀ ਆ,
ਇਹ ਬਈ ਸੱਤ ਕੁ ਕਿਲੋ ਦੁੱਧ ਆ।
ਇਹ ਸੂਈ ਹੋਈ ਆ?
ਇਹ ਸੂਈ ਹੋਈ ਆ ਪੰਜ ਛੇ ਮਹੀਨਿਆਂ ਦੀ।
ਅੱਛਾ, ਇਹਦਾ ਬੱਚਾ ਹੈਗਾ?
ਬੱਚਾ ਇਹਦਾ ਹੈ ਨਹੀਂ ਗਾ।
ਅੱਛਾ, ਬੱਚਾ ਉਹਦਾ ਵੀ ਨਹੀਂ ਹੈਗਾ। ਉਹਦਾ ਕੀ ਰੇਟ ਆ ਬਾਈ?
ਚਾਹ ਕਰਾਉਣ ਲਈ।
ਉਹਦਾ ਕੀ ਰੇਟ ਆ ਬਾਈ?
ਉਹਦਾ ਵੀ ਬਾਰਾਂ ਹਜ਼ਾਰ।
ਅੱਛਾ ਮਿੱਤਰੋ, ਮੌਕਾ ਵਧੀਆ ਹੈ ਗਾਈਆਂ ਦਾ, ਇੰਨੇ ਕੁ ਪੈਸੇ ਚੱਲ ਲੱਗ ਵੀ ਜਾਂਦੇ ਆ। ਮੋਬਾਈਲ ਨੰਬਰ ਬੋਲੀ ਬਾਈ ਤੇਰਾ।
ਉਨਾਸੀ ਅੱਠ ਸੌ ਅਠਾਹਠ ਅਠਤਾਲੀ ਛੇ ਪਚਵੰਜਾ।
ਹਾਂਜੀ ਬਾਈ। ਅੜਤਾਲੀ ਛੇ ਪਚਵੰਜਾ। ਮਿਲਦੇ ਆ ਠੰਡੀਆਂ ਤਿੰਨੇ ਹੀ, ਤਿੰਨੇ ਠੰਡੀਆਂ ਮਿਲਦੀਆਂ ਮਿੱਤਰੋ।
ਜਮਾ ਓਕੇ।
ਜੇ ਮਿਲਿਆ ਲਿਓ ਬਾਈ ਨੂੰ ਫੋਨ। ਪਿੰਡ ਟਾਲੀਆਂ ਇੱਥੇ ਹੀ ਆ ਗਿਆ ਬਾਈ ਇਹਦਾ ਨਾ, ਬਲਾਡੇ ਕੋਲੇ, ਬਲਾਡੇ ਕੋਲੇ ਪਿੰਡ ਆ ਬਾਈਆਂ ਦਾ।
ਮਾਮੇ ਹਾਂ, ਬੁਢਲਾਡੇ।
ਲੈ ਸੱਜਣੋ, ਇਹ ਆ ਗਈ ਆਪਣੀ ਕਰੀਮ। ਘੱਟ ਆਉਣ ਲੱਗ ਗਏ ਇੱਧਰ, ਲੋਕ ਘੱਟ ਵੇਚਣ ਲੱਗ ਗਏ, ਹੁਣ ਫਰਕ ਪੈ ਗਿਆ, ਬਹੁਤ ਜ਼ਿਆਦਾ ਫਰਕ ਪੈ ਗਿਆ। ਕੱਟੀਆਂ ਬਹੁਤ ਘੱਟ ਆਉਣ ਲੱਗੀਆਂ, ਚੱਲ ਕੱਟਿਆਂ ਦਾ ਜਾਣਾ ਹੀ ਇਸ ਤਰ੍ਹਾਂ ਹਨਾ। ਇੰਨੀਆਂ ਕੁ ਆਉਣ ਲੱਗ ਗਈਆਂ ਮਾਨਸਾ ਨਹੀਂ, ਟਰੱਕਾਂ ਦੇ ਟਰੱਕ ਭਰੇ ਜਾਂਦੇ ਸੀ। ਬਹੁਤ ਜ਼ਿਆਦਾ ਫਰਕ ਪੈ ਗਿਆ, ਤਿੰਨ ਚਾਰ ਹੀ ਹੈ।
ਬਾਹਲੀਆਂ ਘੱਟ, ਜਿਵੇਂ ਆਹ ਤਾਂ ਝੋਟੀ ਬਹੁਤ ਸੋਹਣੀ ਹੈ ਯਾਰ, ਇਹ ਤਾਂ ਦੁੱਧ ਵਾਲੀ ਲੱਗਦੀ ਹੈ ਤੇ ਬਹੁਤ ਜ਼ਿਆਦਾ ਫਰਕ ਹੈ। ਲੈ ਸੱਜਣੋ, ਮੱਝਾਂ ਇੱਥੇ ਘੱਟ ਆਉਣ ਲੱਗ ਗਈਆਂ, ਫਿਰ ਵੀ ਇੰਨੀਆਂ ਗਾਈਆਂ ਘੱਟ ਹੈ, ਬਾਹਲੀਆਂ ਨਹੀਂ ਹੈਗੀਆਂ। ਅੱਗੇ ਤਾਂ ਬਾਹਲੀਆਂ ਆਉਂਦੇ ਹੁੰਦੇ ਸੀ। ਮਾਨਸਾ ਕਰੀਮ ਆਪਣੀ ਘੱਟ ਗਈ, ਬਹੁਤ ਜ਼ਿਆਦਾ ਫਰਕ ਪੈ ਗਿਆ। ਅੱਗੇ ਤੋਂ ਹੋਰ ਫਰਕ ਪੈ ਜਾਊ, ਕਿਉਂਕਿ ਪਾਲਣ ਲੱਗ ਗਏ ਕੱਟੀਆਂ, ਵੀਡੀਓ ਵੂਡੀਓ ਦੇਖ ਲੈਂਦਾ ਅਗਲਾ, ਉਹਦੇ ਨਾਲ ਫਰਕ ਪੈ ਜਾਂਦਾ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦੇ ਵੀਡੀਓ ਦੇਖਦੇ, ਬਹੁਤ ਬਹੁਤ ਜ਼ਿਆਦਾ ਧੰਨਵਾਦ ਹੈ। ਜਿਹੜੇ ਚੈਨਲ ਨੇ ਸਬਸਕ੍ਰਾਈਬ ਸਬਸਕ੍ਰਾਈਬ ਲਾਜ਼ਮੀ ਕਰ ਲਿਆ। ਆਹ ਦੇਖ ਲੈ, ਇੰਨੀਆਂ ਕਰਾਈਆਂ, ਬਹੁਤ ਜ਼ਿਆਦਾ ਫਰਕ ਪੈ ਗਿਆ ਨਾ, ਘੱਟ ਗਿਆ। ਉਸ ਦਿਨ ਮੱਝ ਦਿਖਾਉਣਾ, ਪੋਪਲੇ ਤਾਂ ਲਏ ਫੜਦੇ ਆ। ਗੱਲ ਕਰ ਥੱਲੋਂ ਲੇਵਾ ਪੱਟੂਗੀ, ਲੇਵੇ 'ਚ ਢਿੱਲਾਂ ਢੁੱਲਾਂ ਬਹੁਤ ਪਈਆਂ। ਜਿਹੜੇ ਹਿਸਾਬ ਨਾਲ ਬਾਡੀ ਬਣਤਰ ਹੈ ਨਾ, ਸਿੰਗ ਥੋੜਾ ਪੋਪਲਾ ਲੈ ਗਿਆ, ਉਹ ਤਾਂ ਕੰਡੇ ਕੱਢੀ ਫਿਰਦੀ ਹੈ। ਬਸ ਮੋੜ ਲਾ ਬਾਈ, ਥੱਲੋਂ ਲੇਵਾ ਲੂਵਾ ਚੌੜਾ ਕਰਨਾ ਹਜੇ ਇਹਨੇ। ਕੱਲਾ ਕੱਲਾ ਥਣ ਪਿਆ, ਚਮੜੀ ਹਲਦੀ ਦੀ ਉਹ ਕਿੰਨੀ ਪਤਲੀ ਹੈ, ਕੋਈ ਜ਼ਿਆਦਾ ਪਤਲੀ ਚਮੜੀ ਦੀ ਹੈ। ਪੁੱਛਦੇ ਆ ਬਾਈ ਨੂੰ ਕੀ ਗੱਲਬਾਤ ਹੈ, ਕੀ ਰੇਟ ਹੈ। ਫੇਮਸ ਬੰਨ ਦੇ, ਬੰਨ ਲਾ ਬਾਈ, ਬੰਨ ਲਾ, ਬੰਨ ਲਾ, ਬੰਨ ਲਾ, ਬੰਨ ਲਾ, ਬੰਨ ਲਾ ਸੋਹਣਿਆ ਸੱਜਣਾ, ਬੰਨ ਲਾ। ਸਿੰਗ ਥੋੜੇ ਪੋਪਲਾ ਲੈ ਗਿਆ, ਗੱਲ ਕਰ, ਨਹੀਂ ਤਾਂ ਕੰਡੇ ਹੀ ਕੱਢ ਦਿੰਦੀ। ਚਮੜੀ ਵਾਲੀ ਪਤਲੀ ਆ, ਗੱਲ ਕਰ। ਕਾ ਕਾਗਜੀ ਨਿੰਬੂ ਵਰਗੇ। ਬਾਈ ਸਤਿ ਸ੍ਰੀ ਅਕਾਲ, ਕਿਹੜਾ ਪਿੰਡ ਹੈ ਵੀਰੇ?
ਬਰਨਾਲਾ।
ਬਰਨਾਲਾ। ਖਾਸ਼ੀ ਵਪਾਰ ਦਾ ਕੰਮ ਕਰਦੀ ਆ। ਕਿੰਨਵਾਂ ਸੂਣਾ ਸੂਆ ਬਾਈ ਨੇ?
ਚੌਥਾ ਸੂਆ।
ਪਹਿਲਾਂ ਤੁਹਾਡੇ ਕੋਲ ਸੀ, ਪਹਿਲਾਂ ਸੂਏ।
ਹਾਂ, ਸੋਲਾਂ ਸਤਾਰਾਂ ਕਿਲੋ ਸ਼ੁਰੂ ਤੋਂ ਹੀ ਸਾਡੇ ਕੋਲੇ ਬਾਈ, ਪਹਿਲੇ ਸ਼ੁਰੂ ਤੋਂ ਲੈ ਕੇ ਬਾਈ ਜਮਾ ਪਤਲੀ ਕਾਗਜ਼
ਕਿੰਨਾ ਦੁੱਧ ਦਿੱਤਾ ਬਾਈ? ਦਿੱਤਾ। ਚਮੜੀ ਚੁਮੜੀ ਬਹੁਤ ਪਤਲੀ ਹੈ ਹਨਾ। ਬਾਕੀ ਊਂ ਵੀ ਸ਼ਰੀਫ ਹੈ ਮੱਝ ਯਾਰ। ਕਾਹ ਦਰ ਰਹਿ ਗਏ ਬਾਈ ਸੂਣ ਦੇ?
ਪਏ ਤਾਂ ਬਾਈ ਦਸ ਬਾਰਾਂ ਦਿਨ ਨੇ, ਪਰ ਹੁਣ ਐ ਚੱਲ ਵੀ ਆਪਾਂ ਮੰਡੀ ਲਿਆਂਦੇ ਪੰਜ ਹਫਤਾ ਹਫਤਾ ਸਾਰਾ ਬਣ ਕੇ ਪੈਂਦਾ।
ਅੱਛਾ, ਹਾਂ, ਕੈਂਟਰ ਚੜ੍ਹ ਕੇ ਨਾ, ਇਹ ਗੱਲ ਸਹੀ ਹੈ ਤੇਰੀ। ਨਹੀਂ ਹਫ਼ਤਾ ਕੱਢ ਕੇ ਤਾਂ ਬਾਈ ਬੰਬ ਹੀ ਨਿਕਲ ਜੂ ਜਮਾ। ਕਰਮ ਵਾਲੀ ਨੂੰ ਉਮਰ ਲੰਮੀ ਲਾਵੇ ਬਾਈ, ਕਿਸੇ ਚੰਗੇ ਫਾਰਮਰ ਕੋਲੇ ਵਗ ਜੇ। ਤੇ ਰੇਟ ਕੀ ਹੈ ਬਾਈ ਜਾਇਜ਼ ਦਾ?
ਇੱਕ ਪੱਚੀ ਵੀਰੇ,
ਇੱਕ ਪੰਜ ਮਾਨ ਤਾਨ ਬਾਈ।
ਆਪਾਂ ਹੱਥ ਜ਼ਿਆਦਾ ਕਰ ਦਿਆਂਗੇ ਯਾਰ।
ਹਾਂ ਯਾਰ, ਚਲੋ ਰੇਟ ਤਾਂ ਹੋ ਜਾਂਦਾ ਹੁੰਦਾ ਜਦੋਂ ਜਾਨਵਰ ਪਸੰਦ ਆ ਜਾ। ਨੰਬਰ ਬੋਲੀ ਬਾਈ ਤੇਰਾ ਮੋਬਾਈਲ।
ਇਕਿਆਸੀ ਚਾਰ ਸੌ ਪੈਂਹਠ ਨੱਬੇ ਦੋ ਸੈਂਤੀ।
ਹਾਂਜੀ ਬਾਈ। ਨੱਬੇ ਦੋ ਸੈਂਤੀ। ਬਾਕੀ ਮੱਝ ਦੁੱਧ ਵਾਲੀ ਹੈ ਮਿੱਤਰੋ, ਚਮੜੀ ਉਵੇਂ ਹਲਦੀ ਦੀ ਉਵੇਂ ਦੀਂਦੀ ਆ, ਇੰਨੀ ਪਤਲੀ ਚਮੜੀ ਹੈ ਇਹਦੀ। ਕਰ ਲਿਓ ਸੰਪਰਕ ਬਾਈ ਨਾਲ। ਲੈ ਸੱਜਣੋ, ਬਾਈ ਆਈ ਮੰਡੀ ਤੇ ਕੱਟੀਆਂ ਲੈ ਕੇ ਆਉਂਦੇ ਆ, ਕੱਟੀਆਂ ਇਹਨਾਂ ਕੋਲ ਚੰਗੀਆਂ ਹੁੰਦੀਆਂ। ਅੱਜ ਪੁੱਛਦੇ ਆ ਕਾਇ ਲੈ ਕੇ ਆਏ, ਕੀ ਗੱਲਬਾਤ ਆ। ਦੇਖੋ ਕੱਟੀ ਗੁੰਦੀ ਪਈ ਆ ਜਮਾ, ਸਿੰਗ ਸੁੰਗ ਦੀ ਯਾਰ ਕੁੰਡਾ ਕਰ ਜੂ ਜਮਾ। ਹਾਈਟ ਲੈਂਥ ਵੀ ਬਹੁਤ ਕਰੂ ਕੱਟੀ ਇਹ। ਥੱਲੋਂ ਵੀ ਦਿਖਾਈ ਦਿੰਨੇ ਆ। ਥਣ ਥਣ ਇੱਕ ਆ ਇੱਕ ਆ ਕੱਟਾ, ਇਹ ਕੱਟਾ ਇਹਦੇ ਥਣ ਦੇਖੋ ਯਾਰ,
ਹਜ਼ਾਰ ਪੰਜ ਸੌ ਖਾਤੇ।
ਜਿਵੇਂ ਗੱਭਣ ਹੁੰਦੀ ਹੈ ਨਾ। ਬਾਕੀ ਆ ਚਾਰ ਪੁੱਛਦੇ ਆ ਬਾਈ ਨੂੰ ਕੀ ਰੇਟ ਆ, ਕਿੰਨੀਆਂ ਲੈ ਗਿਆ ਜਾਂ ਕੀ ਗੱਲਬਾਤ ਆ।
ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਹੈ ਵੀਰੇ?
ਭੈਣੀ ਬਾਗਾ।
ਭੈਣੀ ਬਾਗਾ। ਕਾਇ ਕੱਟੀਆਂ ਲੈ ਕੇ ਆਏ ਹੋ ਬਾਈ?
ਅੱਜ ਅਸੀਂ ਤਿੰਨ ਲੈ ਕੇ ਆਏ ਜੀ।
ਤਿੰਨ ਲੈ ਕੇ ਆਏ, ਇੱਕ ਬੇਗੀ।
ਹਾਂਜੀ, ਇੱਕ ਵਿਕੀ ਹੈ, ਦੋ ਰਹਿ ਗਈਆਂ ਜੀ।
ਬਾਈ ਕੋਲ ਯਾਰ ਜਾਨਵਰ ਬਹੁਤ ਸੋਹਣੇ ਹੁੰਦੇ ਆ, ਤੇ ਘਰੇ ਮਿਲ ਜਾਂਦੀਆਂ ਕਿੰਨੀਆਂ ਕੁ?
ਹਾਂਜੀ, ਮਿਲ ਜਾਂਦੇ।
ਦਸ ਬਾਰਾਂ ਹੁੰਦੀਆਂ ਕੱਟੀਆਂ ਤੇਰੇ ਕੋਲ ਹਨਾ?
ਹਾਂਜੀ, ਹੁੰਦੀਆਂ ਜੀ।
ਤੇ ਪਿੰਡ ਭੈਣੀ ਬਾਗਾ, ਨਾਂ ਕੀ ਸੀ ਆਪਣਾ?
ਭੈਣੀ ਬਾਗਾ।
ਰਜਕੇਸ਼ ਸਤੀਸ਼ ਕੁਮਾਰ ਆ, ਫਿਰ ਭੁੱਲ ਜਾਂਦੇ ਆ।
ਸਤੀਸ਼ ਕੁਮਾਰ ਜੀ।
ਤੇ ਮੋਬਾਈਲ ਨੰਬਰ ਬੋਲਦੇ ਬਾਈ।
ਅਠਾਨਵੇਂ ਸੱਤ ਸੌ ਬਾਹਠ ਜੀ, ਇਕਹੱਤਰ ਸੱਤ ਸੌ ਤੇਈ ਤੇਈ।
ਹਾਂਜੀ ਬਾਈ। ਇਕਹੱਤਰ ਸੱਤ ਸੌ। ਮੈਂ ਬਾਈ ਨਾਲ ਕਰ ਲਿਆ ਸੰਪਰਕ। ਕੱਟੀਆਂ ਬਾਈ ਕੋਲ ਚੰਗੀਆਂ ਮਿਲੀਆਂ। ਆਹ ਦਿਖਾ ਦੀ ਇੱਕ, ਆਹ ਖੜੀ ਆ, ਇਹ ਬਹੁਤ ਚੰਗੀ ਕੱਟੀ। ਤੇ ਜਾਨਵਰ ਬਾਈ ਕੋਲ ਸਾਰੇ ਚੰਗੇ ਹੁੰਦੇ। ਲੈ ਸੱਜਣੋ, ਜੀ ਮੰਡੀ ਤੁਹਾਨੂੰ ਦਿਖਾ ਦੀ, ਭਰੀ ਬਹੁਤ ਅੱਜ। ਗੱਲ ਕਰ ਗਾਹ ਘੱਟ ਹੈ, ਮੰਦਾ ਹੀ ਰਿਹਾ ਕੰਮ। ਜਾਨਵਰ ਵਾਲਾ ਹੈ ਤੇ ਗਾਹ ਘੱਟ ਹੈ। ਜਿਹੜੇ ਭਰਾਵਾਂ ਨੇ ਚੈਨਲ ਨੇ ਸਬਸਕ੍ਰਾਈਬ ਕਰਨਾ, ਸਬਸਕ੍ਰਾਈਬ ਚੈਨਲ ਲਾਜ਼ਮੀ ਕਰ ਲਿਓ, ਕਿਉਂਕਿ ਉਹਦੇ ਨਾਲ ਹੌਸਲਾ ਮਿਲਦਾ ਰਹਿੰਦਾ। ਬਾਕੀ ਬਹੁਤ ਭਰਾਵਾਂ ਨੇ ਚੈਨਲ ਸਬਸਕ੍ਰਾਈਬ ਕਰਿਆ, ਬਹੁਤ ਜ਼ਿਆਦਾ ਧੰਨਵਾਦ ਆ ਦਿਲੋਂ ਉਹਨਾਂ ਦਾ। ਤੇ ਮਿਲਾਂਗੇ ਤੁਹਾਨੂੰ ਅਗਲੀ ਮੰਡੀ ਤੇ ਜਾ ਕਿਸੇ ਵੀਰ ਦੇ ਘਰੋਂ। ਜਾਨਵਰ ਬਾਕੀ ਬਹੁਤ ਆਏ ਸੀ ਯਾਰ, ਗਾਈਆਂ ਗੁਈਆਂ ਮੱਝਾਂ, ਅੱਜ ਦਾ ਸਿਰੇ ਲੱਗਿਆ ਪਿਆ ਸੀ ਕੰਮ। ਤੇ ਹੁਣ ਅਗਲੀ ਮੰਡੀ ਮਿਲਾਂਗੇ ਬਾਈ। ਗਰਮੀ ਜਿਹੀ ਹੋ ਗਈ, ਮਾਹੌਲ ਜਾਣ ਤਾਂ ਜਿਵੇਂ ਕਣਕ ਵੱਢਣੀ ਹੁੰਦੀ ਹੈ। ਤੇ ਆ ਜਾਓ, ਤੁਹਾਨੂੰ ਸੜਕ ਵੀ ਦਿਖਾਈ ਦਿੰਦੇ ਆ ਮਾੜੀ ਜਿਹੜੀ ਨਵੀਂ ਬਣਨ ਲੱਗੀ। ਹਾਂ, ਲੋਹਾ ਕਿਹੜਾ ਪਿੰਡ ਆ ਬਾਈ, ਤੁਹਾਨੂੰ ਗਾਂ ਦਿਖਾਉਣਾ। ਲੇਵਾ ਬਹੁਤ ਫਿੱਟ ਲੱਗਿਆ ਯਾਰ। ਮੈਂ ਯਾਰ ਜਾਂਦੇ ਜਾਂਦੇ ਬਣਾ ਗਾਂ ਦਾ ਲੇਵਾ ਲੂਆ ਵਧੀਆ ਲੱਗਿਆ, ਮਾੜਾ ਜਿਹਾ ਖੜ ਜਾ। ਬਾਕੀ ਬਰੀਡ ਵਾਲੀ ਗਾਂ, ਇਧਰੋਂ ਤਿਲ ਆ ਗਈ ਕਰ ਤੁਹਾਡੇ, ਕੋਈ ਚੱਕਰ ਨਹੀਂ ਬਾਈ। ਅੱਜ ਕੱਲ ਕੌਣ ਭਾਲਦਾ ਤਿਲ ਕਹਿੰਦਾ ਓਏ, ਕੋਈ ਚੱਕਰ ਹੀ ਨਹੀਂ ਬਾਈ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਆ ਬਾਈ?
ਲੋਹਾ ਖੇੜਾ।
ਇਹ ਗਾਂ ਲੈ ਕੇ ਆ ਇੱਕ?
ਹਾਂ ਜੀ, ਇੱਕ ਜੀ।
ਤੇ ਕਹਿ ਦੇਣਾ ਕੋਈ ਸੂਈ ਨੂੰ ਬਾਈ?
ਸੂਈ ਹੋ ਗਈ ਪੰਦਰਾਂ ਦੀ।
ਮਗਰ ਬੱਚਾ ਕੀ ਹੈ?
ਬੱਚਾ।
ਮਗਰ ਬੱਚਾ।
ਹਾਂ ਜੀ।
ਤੇ ਕਿੰਨਾ ਦੁੱਧ ਆ ਬਾਈ ਹੁਣ ਸਹੀ?
ਦੁੱਧ ਚੌਦਾਂ ਲੀਟਰ।
ਤਿਲ ਆ ਗਈ ਮੂਹਰੇ ਥਾਂ ਦੀ ਨਾ, ਚੌਦਾਂ ਲੀਟਰ ਹੈਗਾ।
ਹਾਂ ਜੀ, ਚੌਦਾਂ ਲੀਟਰ ਤਿਆਰ।
ਤੇ ਰੇਟ ਕੀ ਹੈ ਬਾਈ ਜਾਇਜ਼ ਇਹਦਾ?
ਇਹਦਾ ਚਾਲੀ
ਚਾਲੀ ਮਾਨਤਾਨ।
ਕਰਦਾ ਹੈ।
ਮਿੱਤਰੋ ਗਰਮੀ ਆ ਗਈ, ਥਣ ਥੁਣ ਨਾ ਦੇਖਿਆ ਕਰੋ, ਦੁੱਧ ਹੋਵੇ ਘਰੇ ਵਧੀਆ। ਬਾਕੀ ਇਹਦਾ ਦੁੱਧ ਵੀ ਸੰਘਣਾ ਲੱਗਦਾ ਮੈਨੂੰ ਤਾਂ, ਮਿਕਸ ਜੀ ਹੈਗੀ ਥੋੜੀ ਜੀ।
ਰੋਜ਼ ਜੀ ਆ ਗਈ।
ਤੇ ਰੇਟ ਬਾਈ ਤੇ ਮੋਬਾਈਲ ਦੱਸ ਦੇ ਅੰਦਰ ਕੀ ਹੈ।
ਨੜਿਨਵੇਂ ਇੱਕ ਚੁਤਾਲੀ ਚੌਂਹਠ ਨੌ ਸੌ ਅੱਠ।
ਹਾਂਜੀ ਬਾਈ, ਹੋਰ ਮਿਲ ਜਾਂਦੇ ਘਰੇ ਤੇਰੇ ਕੋਲ ਗਾਂ?
ਹਾਂ ਜੀ, ਹੁੰਦੀ ਆ।
ਬਾਹਰ ਦਾ ਕੰਮ ਹੈ ਤੇਰਾ ਹਨਾ?
ਹਾਂ ਬਾਈ।
ਹਾਂ ਬਾਈ ਤੇਰੇ ਨਾਲ ਹੀ ਹੈ। ਆਓ ਬਾਈ ਗਏ।
ਸਾਡੇ ਨਾਲ।
ਚਲੋ ਧੰਨਵਾਦ ਬਾਈ ਬਹੁਤ ਬਹੁਤ ਜ਼ਿਆਦਾ। ਲੈ ਸੱਜਣੋ, ਇਸ ਤੁਹਾਨੂੰ ਦਿਖਾਤੀ ਮੰਡੀ ਆ, ਸੜਕ ਬਣੀ ਜਾਂਦੀ ਨਵੀਂ ਇੱਥੇ, ਤੇ ਮੰਡੀ ਅੱਜ ਭਰੀ ਬਹੁਤ ਸੀ। ਬਾਕੀ ਸਾਡਾ ਪ੍ਰਗਟ ਸਿੰਘ ਯੂਟਿਊਬਰ ਸਾਡਾ ਨਾਲ ਹੀ ਹੈ। ਹਾਂ, ਇਹ ਕਹਿੰਦਾ ਮੇਰਾ ਚੈਨਲ ਸਬਸਕ੍ਰਾਈਬ ਕਰਦਿਆ ਕਰੋ, ਨਾਲੇ ਦੇਖ ਵੀਡੀਓ ਬਣਾਉਂਦੀਆਂ ਨਾ ਦੇਖਿਆ ਕਰੋ, ਚੈਨਲ ਸਬਸਕ੍ਰਾਈਬ ਕਰਦਿਆ ਕਰੋ ਕਹਿੰਦਾ, ਹਨਾ ਓਏ। ਇਹ ਕਹਿੰਦਾ ਵੀਡੀਓ ਮੇਰੀ ਨਾ ਦੇਖਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਿਆ ਕਰੋ। ਤੇ ਤੁਹਾਨੂੰ ਸੜਕ ਦਿਖਾ ਦੀ, ਮੰਡੀ ਭਰੀ ਬਹੁਤ ਸੀ। ਬਾਕੀ ਧੰਨਵਾਦ ਬਾਈ ਸਾਰੇ ਵੀਰਾਂ ਦਾ ਜਿਹੜੇ ਵੀਡੀਓ ਦੇਖਦੇ ਬਹੁਤ ਬਹੁਤ ਜ਼ਿਆਦਾ। ਅੱਜ ਮਿਲਾਂਗੇ ਤੁਹਾਨੂੰ ਡੱਬ ਵਾਲੀ ਮੰਡੀ, ਇੱਕ ਬਾਈ ਕੋਲ ਉੱਧਰ ਜਾਣਾ ਗੋਬਿੰਦਪੁਰੇ, ਤੇ ਦਿਖਾਵਾਂ ਟੌਪ ਦੇ ਨਗੀਨੇ। ਧੰਨਵਾਦ ਬਾਈ ਸਾਰੇ ਵੀਰਾਂ ਦਾ ਬਹੁਤ ਬਹੁਤ ਜ਼ਿਆਦਾ। ਲੈ ਸੱਜਣੋ, ਆਹ ਦਿਖਾਉਂਦੀ ਤੁਹਾਨੂੰ ਸੜਕ, ਪੱਥਰ ਪੈ ਗਿਆ ਤੇ ਰੇਤਾ ਬਹੁਤ ਸੀ ਭਰਾਵੋ। ਆ ਗਿਆ ਨਾਲਾ ਹਸਪਤਾਲ ਸਰਕਾਰੀ, ਸਰਕਾਰੀ ਹਸਪਤਾਲ ਦੇ ਬਿਲਕੁਲ ਨਾਲ ਲੱਗਦੀ ਹੈ ਮਾਨਸਾ ਮੰਡੀ ਹਰ ਸ਼ੁੱਕਰਵਾਰ।
ਤੇ ਫਿਰ ਬਣ ਕੇ ਚੈਨਲ ਲਾਜ਼ਮੀ ਸਬਸਕ੍ਰਾਈਬ ਕਰੋ, ਵੀਡੀਓ ਸਾਰੀ ਦੇਖ ਲਓ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ। ਕਮੈਂਟ ਨਾਲ ਪਤਾ ਲੱਗ ਜਾਂਦਾ ਕੀ ਘਾਟ ਵਾਧਾ, ਕੀ ਗੱਲਬਾਤ ਹੈ। ਹਸਪਤਾਲ ਹਸਪਤਾਲ 'ਚ ਵੀ ਆ ਜਾਂਦੇ ਪਸ਼ੂ ਜਾਨਵਰ, ਕੋਈ ਬਿਮਾਰ ਠਮਾਰ ਹੋ ਜਾਂਦਾ, ਚੱਲ ਸੌ ਦਿੱਕਤ ਆ ਜਾਂਦੀ ਹੈ ਤੇ ਉਹਦਾ ਕਰਕੇ ਫਰਕ ਪੈਂਦਾ। ਬਾਈ ਦੋ ਕੱਟੀਆਂ ਲੈ ਕੇ ਹੋਰ ਆ ਗਿਆ ਇੱਥੇ ਟਰੈਕਟਰ ਤੋਂ ਨੇੜੇ। ਬਾਕੀ ਕੱਟੀਆਂ ਲੈਣ ਵੀ ਬਹੁਤ ਲੱਗ ਗਏ ਬਾਈ, ਤੇ ਉਧਰ ਘੱਟ ਜਾਣ ਲੱਗ ਗਈਆਂ ਕੱਟੀਆਂ ਭਰਾ, ਫਰਕ ਬਹੁਤ ਪੈ ਗਿਆ। ਤੁਸੀਂ ਵੀਡੀਓ ਦੇਖਦੇ ਹੋ, ਲਾਈਕ ਸ਼ੇਅਰ ਕਮੈਂਟ ਕਰਦੇ ਹੋ, ਉਹਦੇ ਨਾਲ ਫਰਕ ਬਹੁਤ ਪੈ ਜਾਂਦਾ, ਕਿਉਂਕਿ ਪਤਾ ਲੱਗਦਾ ਰਹਿੰਦਾ ਅਗਲੇ ਨੂੰ ਕੀ ਰੇਟ ਹੈ, ਕੀ ਗੱਲਬਾਤ ਹੈ ਹਨਾ, ਕਿੰਨੇ ਕੁ ਦੀ ਕੱਟੀ ਵਿਕੂ ਤੇ ਕਿੰਨੇ ਕੁ ਦੀ ਆਪਾਂ ਲੈਣੀ ਹੈ। ਬਾਕੀ ਜਦੋਂ ਵੀਡੀਓ ਦੇਖ ਲੈਂਦਾ ਅਗਲਾ, ਸ਼ੌਂਕ ਹੋ ਜਾਂਦਾ ਵੀ ਆਪਾਂ ਵੀ ਰੱਖੀ, ਆਪਾਂ ਵੀ ਰੱਖਿਆ, ਤੇ ਗਾਂ ਚੜਾਈ ਜਾਂਦੇ ਬਾਈ। ਇਹ ਆ ਗਿਆ ਹਸਪਤਾਲ ਨਾਲ। ਬਾਕੀ ਧੰਨਵਾਦ ਵੀਰਾਂ ਦਾ ਸਾਰਿਆਂ ਦਾ ਬਹੁਤ ਬਹੁਤ, ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਆ। ਤਦ ਤੱਕ ਲਈ ਰੱਬ ਰਾਖਾ, ਮਿਲਾਂਗੇ ਅਗਲੀ ਵੀਡੀਓ 'ਚ ਮਿੱਤਰੋ।